ਇਹ ਬਹੁਤ ਵਾਇਰਲ ਹੋਈ ਹੈ ਚੀਜ਼। ਇਹ ਮੈਂ ਲਿਖਿਆ ਸੀਗਾ ਦੁੱਖ ਸੰਤੋਖ ਗਿਆਨ ਹਿੰਮਤ ਵਾਧਾ। ਪਹਿਲਾਂ ਇਹ ਮੈਂ ਆਪ ਆਪ ਲਾਈਨਾਂ ਸੋਚ ਕੇ ਬਣਾਈਆਂ ਨੇ ਯਾਰ, ਹੁਣ ਇਹ ਬਹੁਤ ਵਾਇਰਲ ਹੋਇਆ ਇਸ ਟਾਈਮ। ਪਹਿਲਾਂ ਬੈਠੇ ਬੰਦੇ ਦੇ ਦੁੱਖ ਆਊਗਾ, ਤੁਹਾਡੇ ਨਾਲ ਕੋਈ ਇਹੋ ਜਿਹੀ ਚੀਜ਼ ਹੋਣੀ ਹੈ ਜਿਹੜੀ ਤੁਸੀਂ ਜ਼ਿੰਦਗੀ 'ਚ ਪਹਿਲਾਂ ਫੇਸ ਹੀ ਨਹੀਂ ਕੀਤੀ। ਬਹੁਤ ਵੱਡਾ ਦੁੱਖ ਉਹ ਹੁੰਦਾ ਜਿਹੜੀ ਤੁਹਾਨੂੰ ਇੱਕਦਮ ਤੁਹਾਨੂੰ ਫੋਨ ਆਉਣਾ ਵੀ ਯਾਰ ਆਹ ਕੀ ਹੋ ਗਿਆ ਬਾਈ, ਤੇਰੇ ਨਾਲ ਐਂ ਹੋ ਗਿਆ, ਜਾਂ ਕੁਝ ਵੀ ਹੋ ਸਕਦਾ ਜਾਂ ਬੰਦੇ ਦੇ ਕਿਸੇ ਪਰਿਵਾਰ ਨਾਲ ਕੁਝ ਹੋ ਗਿਆ, ਜਾਂ ਬਿਜ਼ਨਸ ਦਾ ਲਾਸ ਹੋ ਗਿਆ, ਕੁਝ ਵੀ ਦੁੱਖ ਆ ਗਿਆ, ਉਦੋਂ ਤੁਹਾਡੇ ਕੋਲ ਕੋਈ ਹੱਲ ਨਹੀਂ ਹੈਗਾ ਉਹਦਾ, ਕਿਉਂਕਿ ਚੀਜ਼ ਇਹੋ ਜਿਹੀ ਜਿਹਦੇ ਲਈ ਤੁਹਾਡੀ ਤਿਆਰੀ ਨਹੀਂ ਸੀ, ਪ੍ਰਿਪੇਅਰ ਹੀ ਨਹੀਂ ਸੀ, ਇੱਕਦਮ ਐਡਾ ਆ ਕੇ ਬਹਿ ਗਿਆ।
ਜੀ,
ਉਦੋਂ ਬਾਅਦ 'ਚ ਸੰਤੋਖ ਆਊਗਾ, ਤੁਸੀਂ ਸਬਰ ਕਰੋ, ਬਸ ਬਹਿ ਜਾਓ, ਇੱਕਦਮ ਭੱਜਣ ਦੀ ਕੋਸ਼ਿਸ਼ ਨਾ ਕਰੋ, ਕੁਝ ਵੀ ਤੁਹਾਡਾ ਹੁਣ ਕੁਝ ਨਹੀਂ ਹੋਣਾ, ਪਹਿਲਾਂ ਸੰਤੋਖ ਕਰੋ, ਬਹਿ ਜਾਓ ਆਰਾਮ ਨਾਲ, ਠੀਕ ਆ। ਉਹ ਤੋਂ ਬਾਅਦ ਗਿਆਨ ਅਗਲਾ ਸਟੈਪ। ਫਿਰ ਤੁਹਾਨੂੰ ਜਦ ਆਪ ਬਹਿ ਕੇ ਸੋਚੋਗੇ ਯਾਰ ਕੀ ਕਰਾਂ ਹੁਣ, ਕਿਵੇਂ ਨਿਕਲਾਂ ਇਹ ਚੋਂ, ਜਾਂ ਚਾਰ ਭਾਈ ਕੋਈ ਸਲਾਹ ਦਊਗਾ, ਮੇਰੇ ਵਰਗਾ ਆ ਗਿਆ, ਹਾਂ ਯਾਰ ਬਾਈ ਐਂ ਕਰ ਲਾ, ਕੋਈ ਗੱਲ ਨਹੀਂ, ਹਨਾ।
ਸੈਲਫ ਕਾਉਂਸਲਿੰਗ।
ਇਹ ਵੀ ਮੈਂ ਆਪਣੀ ਮੋਟਰ ਤੇ ਬਹਿ ਕੇ ਹੀ ਸੋਚ ਕੇ ਟੈਟੂ ਬਣਵਾਇਆ ਸੀ। ਫਿਰ ਗਿਆਨ ਆ ਗਿਆ, ਜਦ ਤੁਹਾਨੂੰ ਗਿਆਨ ਮਿਲ ਗਿਆ ਤੁਸੀਂ।